ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ, ਮੇਰੇ ਨਾਲ ਜੁੜ ਚੁੱਕੇ ਆ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਭੁੱਲਰ ਸਾਹਿਬ, ਇੱਕ ਮਸਲਾ ਜਿਹੜਾ ਕਿ ਕਾਫੀ ਜ਼ਿਆਦਾ ਧਿਆਨ ਕੇਂਦਰਿਤ ਕਰ ਰਿਹਾ, ਪੰਜਾਬ ਦੀ ਸਿਆਸਤ ਨੂੰ ਵੀ ਬਦਲ ਰਿਹਾ। ਪਹਿਲਾਂ ਖਡੂਰ ਸਾਹਿਬ ਤੋਂ ਚਰਚਾ ਸੀ ਤੇ ਹੁਣ ਸੰਗਰੂਰ ਦੇ ਵਿੱਚ ਕੱਲ ਨੂੰ ਸਿਮਰਨਜੀਤ ਸਿੰਘ ਮਾਨ ਆਪਣੇ ਨਾਮਜ਼ਦਗੀ ਪੱਤਰ ਭਰਨ ਜਾ ਰਹੇ ਆ ਤੇ ਉਸ ਦੇ ਵਿੱਚ ਸਾਥ ਦੇਣ ਆ ਰਹੇ ਆ ਉਧਰੋਂ ਬੀਬੀ ਖਾਲੜਾ ਜੀ ਤੇ ਨਾਲ ਹੀ Amritpal Singh ਦੇ ਮਾਤਾ ਪਿਤਾ ਤੇ ਹੋਰ ਵੀ ਉਹਨਾਂ ਦੇ ਜਿਹੜੇ ਵਰਕਰ ਹੈ, ਕਿਉਂਕਿ ਦੋਵਾਂ ਸੀਟਾਂ ਦੇ ਉੱਤੇ ਇੱਕ ਦੂਜੇ ਦਾ ਸਾਥ ਦੇਣਾ ਸ਼ੁਰੂ ਹੋ ਗਿਆ। ਇਸ ਗਤੀਵਿਧੀ ਨਾਲ ਕਿੰਨਾ ਕੁ ਫਰਕ ਪੈ ਸਕਦਾ ਹੈ?
ਦੇਖੋ, ਬਹੁਤ ਵੱਡਾ ਫਰਕ ਪਏਗਾ। ਮੈਨੂੰ ਇਹ ਲੱਗਦਾ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਪਹਿਲਾਂ ਦੇ ਜਿਹੜੇ ਰਵਾਇਤੀ ਪਾਰਟੀਆਂ ਦੇ ਲੀਡਰ ਜਾਂ ਸੈਂਟਰ ਤੋਂ ਜਿਹੜੇ ਦੂਜੀਆਂ ਪਾਰਟੀਆਂ ਦੇ ਲੀਡਰ ਆਉਂਦੇ, ਉਹ ਆਪਣੇ ਆਪ ਨੂੰ ਸਟਾਰ ਕੰਪੇਨਰ ਦੇ ਤੌਰ ਤੇ ਮੰਨਦੇ ਨੇ। ਪਰ ਇਸ ਲੋਕ ਸਭਾ ਚੋਣ ਦੇ ਵਿੱਚ ਮਹਿਸੂਸ ਕੀਤਾ ਜਾ ਰਿਹਾ ਪੰਜਾਬ ਦੀ ਜਨਤਾ ਖਾਸ ਕਰਕੇ ਕਿ ਇੱਕ ਤੇ bibi paramjit kaur khalra, ਦੂਜੇ Amritpal Singh ਹੋਣਾਂ ਦੇ ਪਿਤਾ satnam singh ਹੋਣੀ, ਉਹ ਆਪਣੇ ਆਪ 'ਚ ਇੱਕ ਸਟਾਰ ਕੰਪੇਨਰ ਦੇ ਤੌਰ ਤੇ ਵਿਚਰੇ ਨੇ, ਤੇ ਤੀਜੇ balkaur sidhu ਸਾਹਿਬ, ਸਿੱਧੂ ਮੂਸੇਵਾਲਾ ਦੇ ਪਿਤਾ ਜੀ, ਜਿਹੜੇ ਖੁਦ ਕਹਿ ਰਹੇ ਨੇ ਕਿ ਉਹ ਬਠਿੰਡੇ ਵੀ ਚੋਣ ਪ੍ਰਚਾਰ ਕਰਨਗੇ, ਚਰਨਜੀਤ ਚੰਨੀ ਦੇ ਹੱਕ 'ਚ ਵੀ ਜਾਣਗੇ ਔਰ ਰਾਜਾ ਅਮਰਿੰਦਰ ਸਿੰਘ ਵੜਿੰਗ। ਇਹ ਨਵੇਂ ਜਿਹੜੇ ਸਟਾਰ ਕੰਪੇਨਰ ਨਾ, ਇਹ ਉਹ ਉੱਭਰੇ ਨੇ ਕਿਉਂਕਿ ਸਮਾਂ ਖੁਦ ਹੀ ਅਜਿਹਾ ਮੌਕਾ ਪ੍ਰਦਾਨ ਕਰਦਾ ਜਿਹੜੇ ਮੌਕਿਆਂ ਤੋਂ ਰਵਾਇਤੀ ਪਾਰਟੀਆਂ ਖੁੰਝੀਆਂ ਨੇ ਜਾਂ ਉਹਨਾਂ ਨੇ ਸਮੇਂ ਦੀ ਜਾਂ ਪੰਜਾਬ ਦੀ ਮੌਕੇ ਤੇ ਜੋ ਫਰਜ਼ ਨਿਭਾਉਣਾ ਚਾਹੀਦਾ ਸੀ, ਕਦਰ ਕਰਨੀ ਚਾਹੀਦੀ ਸੀ, ਉਹ ਨਹੀਂ ਕੀਤੀ। ਹੁਣ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ, ਹੁਣ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ, ਉਹਦੇ 'ਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਹੋਣਾਂ ਦੀ ਫੋਟੋ, ਦੀਪ ਸਿੱਧੂ ਦੀ ਫੋਟੋ, ਸਿੱਧੂ ਮੂਸੇਵਾਲੇ ਦੀ ਫੋਟੋ, Amritpal Singh ਹੋਣਾਂ ਦੀ ਫੋਟੋ, ਕਿਉਂਕਿ ਸਿਮਰਨਜੀਤ ਸਿੰਘ ਮਾਨ ਹੋਣਾਂ ਦੀ ਸਿਆਸਤ ਇੱਥੇ ਰਹੀ ਆ। ਹਾਲਾਂਕਿ ਇਲਜ਼ਾਮ ਲੱਗਦੇ ਸੀ ਕਿ ਕਦੀ ਉਹਨਾਂ ਨੇ ਦੀਪ ਸਿੰਘ ਸਿੱਧੂ ਦੀ ਬੇਵਕਤੀ ਮੌਤ ਜਾਂ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਉਹਨਾਂ ਨੇ ਉਸ ਯੂਥ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਔਰ ਕਾਮਯਾਬ ਵੀ ਹੋਏ ਨੇ, ਕਿਉਂਕਿ ਜਦੋਂ ਇਹਨਾਂ ਨੇ ਜਿਮਨੀ ਚੋਣ ਲੜੀ ਸੀ ਤੇ ਉਦੋਂ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕਿਹਾ ਸੀ ਕਿ ਮੇਰੀ ਕੌਮ ਮੇਰਾ ਮੁੱਲ ਨਹੀਂ ਪਾਉਂਦੀ ਹੈਗੀ, ਤੇ ਲੋਕਾਂ ਨੇ ਮੁੱਲ ਪਾਇਆ। ਲੇਕਿਨ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਉਸ ਸੋਚ ਦਾ ਕਿੰਨਾ ਕੀ ਮੁੱਲ ਪਾਇਆ ਹੈਗਾ, ਇਹ ਪਾਰਲੀਮੈਂਟ ਦਾ ਇਤਿਹਾਸ ਬੋਲ ਰਿਹਾ ਜਾਂ ਸੰਗਰੂਰ ਦਾ ਇਤਿਹਾਸ ਦੱਸ ਰਿਹਾ। ਲੇਕਿਨ ਕੱਲ੍ਹ ਜਦੋਂ ਨਾਮਜ਼ਦਗੀ ਪੱਤਰ ਦਾਖਲ ਕਰ ਰਹੇ ਨੇ ਸਿਮਰਨਜੀਤ ਸਿੰਘ ਮਾਨ ਹੋਣੀ, ਉਹਦੇ 'ਚ ਪਰਮਜੀਤ ਕੌਰ ਖਾਲੜਾ ਹੋਣੀ ਆ ਰਹੇ ਨੇ ਤੇ ਇੱਕ ਆਪਣੇ ਆਪ 'ਚ ਵੱਡੀ ਗੱਲ ਆ। ਅਗਰ Amritpal Singh ਹੋਣਾਂ ਦੇ ਮਾਤਾ ਜਾਂ ਪਿਤਾ ਆਉਂਦੇ ਤੇ ਉਹ ਵੀ ਆਪਣੇ ਆਪ 'ਚ ਵੱਡੀ ਗੱਲ ਆ। ਤੇ ਤਸਵੀਰਾਂ ਦੇ ਵਿੱਚ ਤੇ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਲੱਗੀਆਂ ਹੀ ਹੋਈਆਂ ਨੇ, ਦੀਪ ਸਿੱਧੂ ਹੋਣਾਂ ਦੀਆਂ ਫੋਟੋਆਂ ਲੱਗੀਆਂ ਹੀ ਹੋਈਆਂ ਨੇ। ਹੁਣ ਇਹ ਮਸਲਾ ਜਿਹੜਾ ਪੰਜਾਬ ਦੇ ਵਿੱਚ ਕੀ ਇੱਕ ਅਜਿਹੀ ਲਹਿਰ ਜਾਂ ਅਜਿਹੇ ਲੋਕਾਂ ਦਾ ਇੱਕ ਸਮੂਹ ਇਕੱਠਾ ਹੋ ਰਿਹਾ ਕਿ ਰਵਾਇਤੀ ਪਾਰਟੀਆਂ ਨੇ ਜੋ ਕੁਝ ਪੰਜਾਬ ਨਾਲ ਕੀਤਾ ਜਾਂ ਜੋ ਕੁਝ ਕਰ ਰਹੇ ਨੇ, ਉਹਨਾਂ ਤੋਂ ਹਟ ਕੇ ਇੱਕ ਨਵਾਂ ਪੰਜਾਬ ਦੇ ਵਿੱਚ ਆਜ਼ਾਦ ਲੋਕਾਂ ਦਾ ਇੱਕ ਧੜਾ ਬਣਦਾ ਜਾ ਰਿਹਾ, ਕਿਉਂਕਿ ਜੇ Amritpal Singh ਦੀ ਨਾਮਜ਼ਦਗੀ ਪੱਤਰ ਕਿਉਂਕਿ ਉਹਨਾਂ ਦੇ ਚਾਚੇ ਵੱਲੋਂ ਕੀਤੀ ਹੈ, ਕਿਉਂਕਿ ਉਹ ਐਨ ਐਸ ਏ ਦੇ ਤਹਿਤ ਸਰਕਾਰ ਨੇ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ। ਹੁਣ ਜਿਵੇਂ ਸਿਮਰਨਜੀਤ ਸਿੰਘ ਮਾਨ ਦੇ ਨਾਮਜ਼ਦਗੀ ਪੱਤਰ ਦੇ ਵਿੱਚ ਲੋਕ ਪਹੁੰਚ ਰਹੇ ਨੇ, ਤੇ ਕੀ ਫਰੀਦਕੋਟ ਦੇ ਵਿੱਚ ਜਦੋਂ ਸਰਬਜੀਤ ਸਿੰਘ, ਜਿਹੜੇ ਬੇਅੰਤ ਸਿੰਘ ਹੋਣਾਂ ਦੇ ਪੁੱਤਰ ਨੇ, ਜਿਨ੍ਹਾਂ ਨੇ ਉਸ ਸਮੇਂ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ, ਸਜ਼ਾ ਵੀ ਕੱਟ, ਉਸ ਵੇਲੇ ਉਹਨਾਂ ਨੂੰ ਉੱਥੇ ਮਾਰ ਵੀ ਦਿੱਤਾ ਗਿਆ ਸੀ, ਉਹਨਾਂ ਦਾ ਜਦੋਂ ਫਰਜ਼ੰਦ ਜਿਹਨਾਂ ਪਿਛਲੀ ਵਾਰ ਵਿੱਚੋਂ ਲੜੀ ਆ ਸਰਬਜੀਤ ਸਿੰਘ ਹੋਣਾ। ਹੁਣ ਸਵਾਲ ਹੈ ਕਿ ਫਰੀਦਕੋਟ ਜਦੋਂ ਸਰਬਜੀਤ ਸਿੰਘ ਹੋਣੀ ਨਾਮਜ਼ਦਗੀ ਪੱਤਰ ਦਾਖਲ ਕਰਨਗੇ, ਕੀ ਉੱਥੇ bibi paramjit kaur khalra ਜਾਂ Amritpal Singh ਉਹਨਾਂ ਦਾ ਪਰਿਵਾਰ ਜਾਂ ਸਿਮਰਨਜੀਤ ਸਿੰਘ ਮਾਨ ਉੱਥੇ ਜਾਣਗੇ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਭਲਕੇ ਸੰਗਰੂਰ ਦੇ ਵਿੱਚ ਅਗਰ Amritpal Singh ਦਾ ਪਰਿਵਾਰ, ਪਰਮਜੀਤ ਕੌਰ ਖਾਲੜਾ ਹੁਣੀ ਆਉਂਦੇ ਨੇ, ਤੇ ਇਹ ਇੱਕ ਆਪਣੇ ਆਪ 'ਚ ਇੱਕ ਵੱਡੀ ਚੁਣੌਤੀ ਸਰਕਾਰ ਨੂੰ ਤਾਂ ਹੈ ਹੀ ਆ, ਲੇਕਿਨ ਨਾਲ ਦੀ ਨਾਲ ਸੁਖਪਾਲ ਸਿੰਘ ਖਹਿਰਾ ਨੂੰ ਵੀ ਉੱਥੇ ਵੱਡੀ ਚੁਣੌਤੀ ਮਿਲ ਸਕਦੀ ਆ। ਹਾਲਾਂਕਿ ਸੰਗਰੂਰ ਦੇ ਵਿੱਚ
ਇੱਕ ਸਵਾਲ ਇਹ ਵੀ ਹੈ, ਫੈਕਟ ਇਹ ਹੈ ਕਿ ਜਦੋਂ ਬੀਬੀ ਖਾਲੜਾ ਨੇ ਚੋਣ ਲੜੀ ਸੀ ਤੇ ਉਦੋਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਮਿਲ ਕੇ ਚੋਣ ਲੜੀ ਗਈ ਸੀ ਉਦੋਂ।
ਹਾਂ ਬਿਲਕੁਲ, ਕਿਉਂਕਿ ਹਾਲਾਤ ਲੇਕਿਨ ਹਾਲਾਤ ਸਥਿਰ ਨਹੀਂ ਨਾ ਰਹਿੰਦੇ। ਸਿਆਸੀ ਹਾਲਾਤ ਤੇ ਕਦੀ ਸੋਚੇ ਵੀ ਨਹੀਂ ਜਾ ਸਕਦੇ ਨਾ ਕਿ ਉਹ ਉਹ ਇਕਸਾਰਤਾ ਦੇ ਵਿੱਚ ਰਹੇਗਾ, ਸਮਾਂ ਬਦਲ ਜਾਂਦਾ। ਔਰ ਸਿਆਸੀ ਲੋਕ ਤੇ ਹਰ ਰੋਜ਼ ਦਿਨ ਦੇ ਵਿੱਚ ਕਈ ਕਈ ਵਾਰ ਬਦਲਦੇ ਨੇ। ਇੱਥੇ ਤੇ ਰੋਜ਼ ਹੀ ਕੁੜਤੇ ਪਜਾਮੇ ਬਦਲ ਜਾਂਦੇ ਨੇ, ਇੱਥੇ ਤੇ ਰੋਜ਼ ਹੀ ਪੱਗਾਂ ਦੇ ਰੰਗ ਬਦਲੇ ਜਾਂਦੇ ਨੇ, ਇੱਥੇ ਤੇ ਰੋਜ਼ ਹੀ ਸੋਚ ਬਦਲੀ ਜਾਂਦੀ ਹੈ, ਇੱਥੇ ਤੇ ਰੋਜ਼ ਹੀ ਆਪਣੀ ਜ਼ਮੀਰ ਲੀਡਰ ਪਲ ਪਲ ਬਾਅਦ ਮਾਰ ਰਹੇ ਨੇ, ਬਦਲ ਰਹੇ ਨੇ। ਤੇ ਜਿਸ ਸਥਿਤੀ ਜਦੋਂ ਤੋਂ ਪੀਡੀਏ ਬਣਾਈ ਸੀ ਵੀਹ ਸੌ ਉੱਨੀ ਦੇ ਵਿੱਚ, ਉਹਦੇ 'ਚ ਕਿਉਂਕਿ ਸੁਖਪਾਲ ਸਿੰਘ ਖਹਿਰਾ ਹੋਣੀ ਉਦੋਂ aam aadmi party ਛੱਡ ਚੁੱਕੇ ਸੀ, ਉਹ ਉਹਨਾਂ ਨੇ ਖੁਦ ਬਠਿੰਡੇ ਤੋਂ ਚੋਣ ਲੜੀ ਸੀ ਔਰ ਬੜੇ ਬਹੁਤ ਹੀ ਘੱਟ ਵੋਟਾਂ ਜਿਹੜੀਆਂ ਅੰਦਾਜ਼ਾ ਵੀ ਨਹੀਂ ਸੀ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਉੱਥੋਂ ਮਿਲੀਆਂ ਸੀ। ਤੇ ਉਦੋਂ ਲਾਜ਼ਮੀ ਤੌਰ ਤੇ ਪਰਮਜੀਤ ਕੌਰ ਖਾਲੜਾ ਉਹਨਾਂ ਦਾ ਨੇ ਉੱਥੋਂ ਉਹਨਾਂ ਪ੍ਰਚਾਰ ਵੀ ਕੀਤਾ ਸੀ। ਲੇਕਿਨ ਹੁਣ ਸਮਾਂ ਕਿਉਂਕਿ ਕਾਂਗਰਸ ਪਾਰਟੀ ਦੇ ਲੀਡਰ ਨੇ, ਹੁਣ ਲੋਕ ਮਹਿਸੂਸ ਕਰਦੇ ਨੇ ਖਾਸ ਕਰਕੇ ਸੰਗਰੂਰ ਦੇ ਕਿ ਜਿੰਨੀ ਸਿੱਖ ਕੌਮ ਨੂੰ ਲੈ ਕੇ ਜਾਂ ਜੁਆਪਾ ਨੂੰ ਲੈ ਕੇ ਜਾਂ Amritpal Singh ਹੋਣਾ ਨੂੰ ਲੈ ਕੇ ਜਿੰਨੀ ਕੀ ਗੱਲ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਕੀਤੀ ਹੈ, ਉਸ ਤੋਂ ਵੱਧ ਸੁਖਪਾਲ ਸਿੰਘ ਖਹਿਰਾ ਹੋਣੀ ਉਠਾਉਂਦੇ ਰਹੇ ਨੇ ਗੱਲਬਾਤ। ਉਹ ਚਾਹੇ ਵਿਧਾਨ ਸਭਾ ਅੰਦਰ ਚਾਹੇ ਵਿਧਾਨ ਸਭਾ ਦੇ ਬਾਹਰ ਉਹ ਗੱਲ ਕਰਦੇ ਰਹੇ ਨੇ। ਤੇ ਇਸ ਪੰਜਾਬ ਦੇ ਮੁੱਦੇ ਨੂੰ ਲੈ ਕੇ, ਕੌਮ ਦੇ ਮੁੱਦੇ ਨੂੰ ਲੈ ਕੇ ਮੈਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਹੋਣਾ ਵੀ ਕੋਈ ਕਸਰ ਨਹੀਂ ਛੱਡੀ। ਚਾਹੇ ਪੰਜਾਬ ਦੇ ਮੁੰਡਿਆਂ ਦੇ ਉੱਪਰ ਜੁਆਪਾ ਦੇ ਕੇਸ ਦਰਜ ਹੋਏ ਨੇ, ਉਹ ਖੁੱਲ੍ਹ ਕੇ ਬੋਲਦੇ ਰਹੇ ਨੇ, ਉਹ ਐਨ ਐਸ ਏ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਰਹੇ ਨੇ, ਕਿਉਂਕਿ ਉਹਨਾਂ ਨੇ ਐਨ ਐਸ ਏ ਹੰਡਾਈ ਆ, ਉਹਨਾਂ ਨੇ ਆਪਣੇ ਪਿਤਾ ਦੇ ਰੂਪ 'ਚ ਹੰਡਾਈ ਆ ਕਿ ਜਦੋਂ ਉਹਨਾਂ ਦੇ ਪਿਤਾ ਸੁਖਜਿੰਦਰ ਸਿੰਘ ਖਹਿਰਾ ਸਾਹਿਬ ਉਹਨਾਂ ਨੇ ਵੀ ਬੜੀ ਵਾਰ ਜੇਲ੍ਹ ਕੱਟੀ ਆ, ਉਹਨਾਂ ਤੇ ਵੀ ਐਨ ਐਸ ਏ ਉਸ ਸਮੇਂ ਮੀਸਾ ਲੱਗਦਾ ਸੀ, ਉਹ ਲੱਗਾ ਰਿਹਾ, ਉਹਨਾਂ ਨੇ ਹੰਡਾਈ ਕਿਉਂਕਿ ਬਚਪਨ ਦੇ ਵਿੱਚ ਛੋਟੇ ਹੀ ਸ਼ਾਇਦ ਉਹ ਜਾਂਦੇ ਵੀ ਰਹੇ ਨੇ ਆਪਣੇ ਬਾਪੂ ਨੂੰ ਜੇਲ੍ਹ ਦੇ ਵਿੱਚ ਮਿਲਣ। ਉਹਨਾਂ ਨੂੰ ਪਤਾ ਕਿ ਇਹ ਜਿਹੜੀ ਪੋਲੀਟੀਕਲ ਸਜ਼ਾ ਹੁੰਦੀ ਆ ਇਹ ਇੱਕ ਬੜੀ, ਇਹ ਵੀ ਮਾੜੀ ਹੈ, ਇਹ ਵੀ ਕੋਈ ਚੰਗੀ ਨਹੀਂ ਆ।
ਹਾਲਾਂਕਿ ਦੂਜੇ ਕੈਦੀਆਂ ਨਾਲੋਂ ਤੁਹਾਨੂੰ ਵੱਖਰੇ ਰੱਖਿਆ ਜਾਂਦਾ, ਪਰ ਜੇਲ੍ਹ ਦੀ ਰੋਟੀ ਤੇ ਜੇਲ੍ਹ ਦੀ ਕੈਦ ਉਹ ਤੇ ਬਰਾਬਰ ਦੀ ਹੈ ਨਾ ਜੀ। ਵੱਖਰੀ ਗੱਲ ਕਿ ਤੁਸੀਂ ਕਾਲ ਕੋਠੜੀ ਦੇ ਵਿੱਚ ਨਹੀਂ ਰਹਿੰਦੇ, ਲੇਕਿਨ ਸਰਕਾਰਾਂ ਤਸੀਹੇ ਵੀ ਦਿੰਦੀਆਂ ਨੇ, ਪਰਿਵਾਰ ਨਾਲੋਂ ਅੱਡ ਕਰਨਾ, ਆਈਸੋਲੇਸ਼ਨ ਕਰਨਾ, ਉਹ ਵੀ ਇੱਕ ਆਪਣੇ 'ਚ ਤਸੀਹਾ। ਤੇ ਹੁਣ ਇਹ ਜਿਹੜਾ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਕਿਉਂਕਿ ਅਨਾਉਂਸਮੈਂਟ ਕੀਤੀ ਸੀ ਚੰਡੀਗੜ੍ਹ ਆ ਕੇ ਕਿ ਅਗਰ ਸੁੱਖੀ ਸਾਂਦੀ Amritpal Singh ਹੋਣਾਂ ਦੇ ਜਿਹੜੇ ਕਾਗਜ਼ ਸਹੀ ਸਲਾਮਤ ਸਰਕਾਰ ਨੇ ਪਾਏ, ਰਿਜੈਕਸ਼ਨ ਨਾ ਹੋਈ, ਤੇ ਅਸੀਂ ਆਪਣਾ ਜਿਹੜਾ ਉਮੀਦਵਾਰ ਹੈ ਖਡੂਰ ਸਾਹਿਬ ਤੋਂ ਉਹਦੀ ਨਾਮਜ਼ਦਗੀ ਪੱਤਰ ਤੋਂ ਬਾਅਦ ਜਦੋਂ ਸਕਰੂਟਨੀ ਹੋਣੀ ਆ, ਫਿਰ ਅਸੀਂ ਜਦੋਂ ਵਾਪਸੀ ਹੋਣੀ ਆ ਉਦੋਂ ਅਸੀਂ ਲੈ ਲਾਂਗੇ। ਇਹ ਇੱਕ ਜਿਹੜੀ ਸੋਚ ਦੇ ਨਾਲ ਸੋਚ ਮਿਲ ਰਹੀ ਜਾਂ ਪੰਜਾਬ ਦੀ ਜਾਂ ਕੌਮ ਦੇ ਗੱਲ ਕੀਤੀ ਜਾ ਰਹੀ ਹੈ, ਇਹਦੇ ਨਾਲ ਕਿ ਇੱਕ ਇੱਕ ਕਹਿੰਦੇ ਨਾ ਕਿ ਇੱਕ ਤੇ ਇੱਕ ਦੋ ਨਹੀਂ ਹੁੰਦੇ। ਹੁਣ ਮੈਨੂੰ ਲੱਗਦਾ ਇੱਕ ਤੇ ਇੱਕ ਗਿਆਰਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੰਨੇ ਵੀ ਆਜ਼ਾਦ ਲੋਕ ਲੜ ਰਹੇ, ਚਾਹੇ ਸਿਮਰਨਜੀਤ ਸਿੰਘ ਮਾਨ ਦਾ ਧੜਾ ਲੜ ਰਿਹਾ, ਚਾਹੇ ਗੁਰਦਾਸਪੁਰੋਂ ਜਿਹੜੇ ਲੜ ਰਹੇ ਨੇ ਬਾਜਵਾ ਜਿਨ੍ਹਾਂ ਦਾ ਨਾਮ ਆ ਉਹ ਲੜ ਰਹੇ ਨੇ, ਚਾਹੇ ਸਰਬਜੀਤ ਸਿੰਘ ਹੋਣੀ ਉੱਥੋਂ ਲੜ ਰਹੇ ਨੇ ਫਰੀਦਕੋਟ ਤੋਂ, ਜਾਂ ਮਾਨ ਧੜੇ ਦੇ ਜਿਹੜੇ ਉਮੀਦਵਾਰ ਲੜ ਰਹੇ, ਜਾਂ ਬਠਿੰਡਾ ਤੋਂ ਲੱਖਾ ਸਿਧਾਣਾ ਹੋਣੀ ਲੜ ਰਹੇ, ਇਹ ਇਕੱਠੇ ਨੇ। ਤੇ ਇਹ ਅਗਰ ਇਹ ਇੱਕ ਹਵਾ ਜੀ ਜੇ ਪੂਰੇ ਪੰਜਾਬ ਦੇ ਵਿੱਚ ਅਜਿਹੀ ਲਹਿਰ ਚੱਲ ਗਈ ਤੇ ਲਾਜ਼ਮੀ ਤੌਰ ਤੇ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਦੇ 'ਚ ਹੁਣ aam aadmi party ਨੂੰ ਵੀ ਤੁਸੀਂ ਰਵਾਇਤੀ ਪਾਰਟੀ ਮੰਨ ਸਕਦੇ ਹੋ, ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਲਾ ਲਓ, ਬੀਜੇਪੀ ਲਾ ਲਓ, ਕਾਂਗਰਸ ਪਾਰਟੀ ਲਾ ਲਓ, aam aadmi party ਲਾ ਲਓ, ਤੇ ਉਹਨਾਂ ਦਾ ਇਹਨਾਂ ਵੋਟਾਂ ਦੇ ਵਿੱਚ ਨੁਕਸਾਨ ਵੀ ਹੋ ਸਕਦਾ। ਔਰ ਜਿੰਨੀ ਕੀ ਵੋਟ ਬੈਂਕ ਸ਼ਾਇਦ ਬੀਜੇਪੀ ਨੂੰ ਪਵੇ, ਜਿੰਨੀ ਕੀ ਵੋਟ ਬੈਂਕ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੂੰ ਪਵੇ, ਉਨੀ ਕੀ ਵੋਟ ਬੈਂਕ ਜਿਹੜੇ ਵੋਟ ਪ੍ਰਤੀਸ਼ਤਤਾ ਉਹ ਸ਼ਾਇਦ ਆਜ਼ਾਦ ਉਮੀਦਵਾਰਾਂ ਨੂੰ ਵੀ ਪੈ ਸਕਦੀ ਆ।
ਜੀ, ਤਾਂ ਇੱਕ ਅਗਲਾ ਮਸਲਾ ਵੀ ਇੰਪੋਰਟੈਂਟ ਹੈ, ਉਹ ਇਹ ਆ ਕਿ ਰਵਨੀਤ ਬਿੱਟੂ ਨੇ ਸ਼ਿਕਾਇਤ ਦਿੱਤੀ ਕਿਉਂਕਿ ਐਨਓਸੀ ਦਾ ਮਾਮਲਾ ਸੀ, ਅਟਕ ਗਿਆ, ਤੇ ਹੁਣ ਇਸ ਮਾਮਲੇ 'ਚ ਸੰਬੰਧਿਤ ਅਫਸਰਾਂ ਨੂੰ ਨੋਟਿਸ ਕੱਢਿਆ ਗਿਆ, ਤੇ ਇਸ ਤੇ ਅਸਰ ਕੀ ਹੋ ਸਕਦਾ ਹੈ? ਕਿਉਂਕਿ ਉਹਨਾਂ ਨੇ ਇੱਕ ਪਿੱਛੇ ਜਿਹੇ ਤਸਵੀਰ ਵੀ ਆਈ ਸੀ ਕਿ ਕਿਵੇਂ ਆਪਣੀ ਪਾਰਟੀ ਦਫ਼ਤਰ ਦੇ ਵਿੱਚ ਰਹਿ ਕੇ ਗੱਦਿਆਂ ਦੇ ਉੱਤੇ ਰਾਤ ਕੱਟੀ ਸੀ।
ਦੇਖੋ, ਬਿਲਕੁਲ ਲਾਜ਼ਮੀ ਤੌਰ ਤੇ ਦੇਖੋ, ਅਗਰ ਉਹ ਮੈਂਬਰ ਪਾਰਲੀਮੈਂਟ ਸਨ, ਵੀਹ ਸੌ ਉੱਨੀ ਦੇ ਵਿੱਚ ਵੀ ਉਹਨਾਂ ਨੇ ਚੋਣ ਲੜੀ ਹੈ ਲੁਧਿਆਣੇ ਤੋਂ, ਉਹਨਾਂ ਚੋਣ ਜਿੱਤੀ ਵੀ ਆ। ਤੇ ਜਦੋਂ ਵੀ ਕੋਈ ਜਿੱਤਿਆ ਹੋਇਆ ਐਮ ਐਲ ਏ ਜਾਂ ਐਮ ਪੀ ਜਦੋਂ ਦੁਬਾਰਾ ਚੋਣ ਲੜਦੇ ਨੇ, ਉਹਨਾਂ ਨੂੰ ਸਾਰੀਆਂ ਸਰਕਾਰੀ ਧਿਰਾਂ ਤੋਂ ਐਨ ਓ ਸੀ ਲੈਣਾ ਪੈਂਦਾ ਵੀ ਸਾਡੇ ਜਿਹੜੇ ਬਕਾਏ ਨੇ, ਸਾਡੀ ਕੋਠੀ, ਸਾਡਾ ਫਲੈਟ, ਅਸੀਂ ਜੇ ਵਿਧਾਨ ਸਭਾ ਪਾਰਲੀਮੈਂਟ ਚੋਂ ਕਿਤਾਬ ਵੀ ਇਸ਼ੂ ਕਰਵਾਈ ਹੈ, ਤੁਹਾਨੂੰ ਸਾਰੇ ਐਨ ਓ ਸੀ ਲੈਣੇ ਪੈਂਦੇ ਨੇ। ਹੁਣ ਵੀਹ ਸੌ ਉੱਨੀ ਦੇ ਵਿੱਚ ਉਹਨਾਂ ਕੋਲ ਜੇ ਅਗਰ ਕੋਠੀ ਸੀ, ਹਾਲਾਂਕਿ ਦੋ ਹਜ਼ਾਰ ਪੰਦਰਾਂ ਤੋਂ ਕੋਠੀ ਮਿਲੀ ਵੀ ਹੈ ਤੇ ਨਹੀਂ ਵੀ ਮਿਲੀ ਹੈ, ਪਰ ਉਹ ਰਹਿ ਰਹੇ ਨੇ, ਉਹਨਾਂ ਦੇ ਜਿਹੜਾ ਸਾਰਾ ਕੁਝ ਹੁਣ ਉਹਨਾਂ ਨੂੰ ਖੜੇ ਪੈਰ ਦੋ ਕਰੋੜ ਰੁਪਈਆ ਇਕੱਠਾ ਕਰਨਾ ਪਿਆ। ਉਹਨਾਂ ਨੇ ਆਪਣੀ ਜ਼ਮੀਨ ਗਿਰਵੀ ਰੱਖ ਦਿੱਤੀ, ਘਰਦਿਆਂ ਦਾ ਗਹਿਣਾ ਗੱਟਾ ਵੇਚ ਦਿੱਤਾ, ਯਾਰਾਂ ਦੋਸਤਾਂ ਦੀ ਮਦਦ ਲਈ ਆ। ਦੇਖੋ, ਇੱਕ ਬੰਦਾ ਮੁਸ਼ਕਲ 'ਚ ਤੇ ਆ ਜਾਂਦਾ ਨਾ, ਖੜੇ ਪੈਰ ਤੇ ਦੋ ਕਰੋੜ ਰੁਪਈਆ ਇਕੱਠੇ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ, ਲੇਕਿਨ ਉਹ ਕਰ ਗਏ ਕਿਉਂਕਿ ਪੁਰਾਣੇ ਲੀਡਰ ਨੇ, ਉਹਨਾਂ ਦਾ ਆਪਣਾ ਇੱਕ ਅਸਰ ਰਸੂਖ ਆ। ਹੁਣ ਜਦ ਉਹਨਾਂ ਨੇ ਐਨ ਓ ਸੀ ਮਿਲਣੀ ਚਾਹੀਦੀ ਉਹਨਾਂ ਨੂੰ, ਉਹ ਦਿੱਤੀ ਨਹੀਂ।
ਉਹ ਹੁਣ ਜਿਹੜਾ ਲੁਧਿਆਣਾ ਮਿਊਨਿਸਪਲ ਕਮਿਸ਼ਨ ਦਫ਼ਤਰ ਆ, ਉਹਨਾਂ ਦੇ ਕਮਿਸ਼ਨਰ ਤੇ ਉਹਨਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ ਆ ਚੋਣ ਕਮਿਸ਼ਨ। ਚੋਣ ਕਮਿਸ਼ਨ ਨੇ ਸਰਕਾਰ ਨੂੰ ਨੋਟਿਸ ਕੱਢ ਦਿੱਤੇ ਨੇ, ਜਿਹੜੇ ਸਥਾਨਕ ਸਰਕਾਰਾਂ ਵਿਭਾਗ ਦੇ ਪ੍ਰਮੁੱਖ ਸਕੱਤਰ ਆ, ਕਿ ਜਦ ਬੰਦਾ ਪੌਣੇ ਦੋ ਕਰੋੜ ਦੋ ਕਰੋੜ ਰੁਪਈਆ ਜਮ੍ਹਾਂ ਕਰਵਾ ਚੁੱਕਾ, ਉਹ ਵਿਆਜ ਦੇ ਰੂਪ 'ਚ, ਉਹ ਪੈਨਲਟੀ ਦੇ ਰੂਪ 'ਚ, ਕਿਸੇ ਵੀ ਰੂਪ ਦੇ ਵਿੱਚ, ਤੇ ਫਿਰ ਉਹ ਸਰਕਾਰੀ ਤੇਰਾ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ ਐਨ ਓ ਸੀ ਨੋ ਜਿਹੜਾ ਹੁੰਦਾ ਡਿਊ ਸਰਟੀਫਿਕੇਟ, ਐਨ ਡੀ ਸੀ ਜਿਹਨੂੰ ਕਹਿੰਦੇ ਨੇ, ਉਹ ਰਿਲੀਜ਼ ਕਰਨਾ ਚਾਹੀਦਾ, ਕਿਉਂਕਿ ਤੁਹਾਡੇ ਨਹੀਂ ਤੇ ਨਾਮਜ਼ਦਗੀ ਪੱਤਰ ਕੈਂਸਲ ਹੋ ਸਕਦੇ, ਰੱਦ ਹੋ ਸਕਦੇ। ਤੇ ਜਿਸ ਸਥਿਤੀ 'ਚ ਰਵਨੀਤ ਸਿੰਘ ਬਿੱਟੂ ਕਹਿੰਦੇ ਕਿ ਸਰਕਾਰ ਧੱਕਾ ਕਰ ਰਹੀ ਹੈ ਮੇਰਾ, ਮੈਨੂੰ ਚੋਣ ਲੜਨ ਨਹੀਂ ਦੇ ਰਹੀ ਹੈਗੀ, ਮੇਰੇ ਕਾਗਜ਼ ਰੱਦ ਹੋ ਜਾਣੇ, ਸਰਕਾਰ ਦੀ ਇੱਛਾ। ਔਰ ਜਿਵੇਂ ਉਹਨਾਂ ਨੂੰ ਸਰਕਾਰੀ ਕੋਠੀ ਛੱਡਣੀ ਪਈ ਆ, ਖੜੇ ਪੈਰ ਉਹਨਾਂ ਨੂੰ ਦੋ ਕਰੋੜ ਰੁਪਈਆ ਜਮ੍ਹਾਂ ਕਰਾਉਣਾ ਪਿਆ, ਖੜੇ ਪੈਰ ਉਹਨੇ ਆਪਣੇ ਟੱਬਰ ਦੇ ਨਾਲ, ਚਲੋ ਟੱਬਰ ਤੇ ਨਹੀਂ ਉੱਥੇ ਰਿਹਾ ਬੀਜੇਪੀ ਦਫ਼ਤਰ, ਕਿਉਂਕਿ ਲੁਧਿਆਣੇ ਵੀ ਉਹਨਾਂ ਕੋਲ ਆਪਣਾ ਉਹਨਾਂ ਦੇ ਪੁਰਾਣਾ ਘਰ ਆ ਜਾਂ ਜਿੱਥੇ ਵੀ ਰਹੇ ਹੋਣੇ, ਪਰ ਇੱਕ ਚੁਣੇ ਹੋਏ ਐਮਪੀ ਦੇ ਨਾਲ ਅਗਰ ਅਜਿਹਾ ਰਸੂਖ ਹੁੰਦਾ, ਵਿਹਾਰ ਹੁੰਦਾ, ਸਲੂਕ ਹੁੰਦਾ, ਤੇ ਉਹ ਮਾੜੀ ਗੱਲ ਆ। ਲੇਕਿਨ ਸਵਾਲ ਹੈ ਕਿ ਰਵਨੀਤ ਸਿੰਘ ਬਿੱਟੂ ਨੂੰ ਵੀ ਕੇਅਰ ਕਰਨੀ ਚਾਹੀਦੀ ਸੀ ਕਿ ਤੁਹਾਨੂੰ ਨੋਟਿਸ ਪਹਿਲਾਂ ਨਹੀਂ ਆਏ, ਜੇ ਪਹਿਲਾਂ ਨਹੀਂ ਆਏ ਤੇ ਇਹ ਬੜੀ ਮਾੜੀ ਗੱਲ ਆ। ਤੇ ਜੇ ਤੁਸੀਂ ਉੱਥੇ ਰਹਿ ਰਹੇ ਸੀ ਤੇ ਇਹਨਾਂ ਤੇ ਪਤਾ ਹੀ ਹੁੰਦਾ ਨਾ ਕਿ ਇਸ ਕੋਠੀ ਦਾ ਕੀ ਕੁਝ ਸਰਕਾਰ ਨੇ ਲੈਣਾ, ਬਿਜਲੀ ਪਾਣੀ ਜਾਂ ਜੋ ਵੀ ਕੁਝ ਆ, ਉਹ ਹੁਣ ਸਾਰੇ ਸਵਾਲ ਖੜੇ ਹੋ ਰਹੇ ਨੇ। ਲੇਕਿਨ ਫਿਲਹਾਲ ਜਿਹੜੀ ਉਹਨਾਂ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਉਸ ਮਸਲੇ 'ਚ ਜਿਹੜੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿਬਨ ਸੀ, ਉਹਨਾਂ ਵੱਲੋਂ ਨੋਟਿਸ ਕੱਢ ਦਿੱਤਾ ਗਿਆ। ਉਹ ਲਾਜ਼ਮੀ ਤੌਰ ਤੇ ਜਿਹੜੇ ਪ੍ਰਮੁੱਖ ਸਕੱਤਰ ਨੇ ਸਥਾਨਕ ਸਰਕਾਰਾਂ ਵਿਭਾਗ ਦੇ, ਉਹ ਲੁਧਿਆਣੇ ਦੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਆ, ਉਹਨਾਂ ਕੋਲ ਰਿਪੋਰਟ ਮੰਗ ਲੈਣਗੇ। ਉਹ ਤੇ ਜਿਹੜਾ ਐਨ ਡੀ ਸੀ ਕਹਿ ਲਓ ਜਾਂ ਨਿਊ ਡਿਊ ਸਰਟੀਫਿਕੇਟ ਕਹਿ ਲਓ ਜਾਂ ਤੁਸੀਂ ਐਨ ਓ ਸੀ ਕਹਿ ਲਓ, ਉਹ ਤੇ ਦੇਣੀ ਪੈਣੀ ਆ। ਉਹ ਦੂਜੀ ਗੱਲ ਹੈ ਕਿ ਇਲੈਕਸ਼ਨ ਕਮਿਸ਼ਨ ਭਾਰਤ ਸਰਕਾਰ ਦਾ, ਭਾਰਤ ਸਰਕਾਰ ਇਸ ਸਮੇਂ ਬੀਜੇਪੀ ਦੀ ਆ, ਤੇ ਸਰਕਾਰ ਅਗਰ ਪੰਜਾਬ ਦੇ ਅਧਿਕਾਰੀ ਅਗਰ ਇਦਾਂ ਕਰ ਰਹੇ ਨੇ ਤੇ ਉਹ ਕਾਨੂੰਨ ਦੇ ਦਾਇਰੇ ਚੋਂ ਬਾਹਰ ਨਿਕਲ ਕੇ ਗੱਲ ਕਰ ਰਹੇ ਨੇ। ਦੇਖੋ, ਇਲੈਕਸ਼ਨ ਤੇ ਹਰ ਕਿਸੇ ਦਾ ਲੜਨਾ ਫਰਜ਼ ਆ, ਸਰਕਾਰਾਂ ਨੂੰ ਜਾਂ ਅਫਸਰਾਂ ਨੂੰ ਇਹੋ ਜਿਹੀ ਸਿਆਸਤ ਦੇ ਵਿੱਚ ਹਿੱਸਾ ਨਹੀਂ ਬਣਨਾ ਚਾਹੀਦਾ, ਅੜਿੱਕਾ ਨਹੀਂ ਡਾਉਣਾ ਚਾਹੀਦਾ, ਕਿਉਂਕਿ ਮੁਸੀਬਤ 'ਚ ਵੀ ਫਿਰ ਅਫਸਰ ਆ ਜਾਂਦੇ ਹੈਗੇ ਨੇ। ਹੁਣ ਲੁਧਿਆਣਾ ਕਮਿਸ਼ਨ ਆਫਿਸ ਤੇ ਕਿਸ ਦਾ ਦਬਾਅ, ਇਹ ਤੇ ਸਾਰਿਆਂ ਨੂੰ ਪਤਾ, ਲੇਕਿਨ ਇਹ ਜੀ ਸਥਿਤੀ ਦੇ ਵਿੱਚ ਚਾਹੀਦਾ ਅਫਸਰ ਨੂੰ ਕਿ ਨਿਊਟਰਲ ਤੌਰ ਤੇ ਉਹਨਾਂ ਵਾਸਤੇ ਸਾਰੇ ਇੱਕੋ ਜਿਹੇ ਨੇ। ਲੁਧਿਆਣੇ ਤੋਂ ਜਿੰਨੇ ਵੀ ਉਮੀਦਵਾਰ ਚੋਣ ਲੜ ਰਹੇ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ, ਚਾਹੇ aam aadmi party ਦੇ, ਚਾਹੇ ਬੀਜੇਪੀ ਆ, ਚਾਹੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਵਾਸਤੇ ਤੇ ਸਾਰਿਆਂ ਵਾਸਤੇ ਇੱਕ ਆ। ਤੁਹਾਡੇ ਵਾਸਤੇ ਸਿਰਫ ਪੰਜਾਬ ਸਰਕਾਰ ਜਾਂ aam aadmi party ਵੱਲੋਂ ਲੜ ਲੜ ਰਹੇ ਚੋਣ ਉਮੀਦਵਾਰ, ਉਹ ਪ੍ਰਾਇਓਰਟੀ ਨਹੀਂ ਹੋਣੀ ਚਾਹੀਦੀ। ਇਸੇ ਕਰਕੇ ਰਵਨੀਤ ਸਿੰਘ ਬਿੱਟੂ ਦੀ ਸ਼ਿਕਾਇਤ ਤੇ ਨੋਟਿਸ ਹੋ ਗਿਆ, ਲੇਕਿਨ ਇਸ ਤੇ ਸਿਆਸਤ ਵੀ ਬਹੁਤ ਹੋ ਰਹੀ ਆ। ਰਾਜਾ ਅਮਰਿੰਦਰ ਸਿੰਘ ਵੜਿੰਗ ਕਹਿ ਰਹੇ ਨੇ ਕਿ ਇਹ ਪੋਲੀਟੀਕਲ ਸਟੰਟ ਆ bhagwant mann ਸਾਹਿਬ ਔਰ ਰਵਨੀਤ ਸਿੰਘ ਬਿੱਟੂ ਦਾ, ਇਹ ਹਮਦਰਦੀ ਜਤਾਉਣ ਦੀ ਇੱਕ ਰਾਸੀ ਅਜਿਹੀ ਦੋਸਤੀ ਭਰੀ ਸਾਜ਼ਿਸ਼ ਆ।
ਕਿਉਂਕਿ ਉਹ ਕਹਿੰਦੇ ਕਿ ਜੱਗ ਜਾਣਦਾ ਕਿ ਰਵਨੀਤ ਸਿੰਘ ਬਿੱਟੂ ਔਰ bhagwant mann ਸਾਹਿਬ ਦੀ ਬੜੀ ਦੋਸਤੀ ਆ, ਇਸ ਕਰਕੇ ਹਮਦਰਦੀ ਮਿਲੇ। ਕਿਵੇਂ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਬੀਜੇਪੀ ਦੇ ਦਫ਼ਤਰ 'ਚ ਰਾਤ ਕੱਟਣੀ ਪਈ, ਉਹਨਾਂ ਨੂੰ ਭੁੰਜੇ ਸੌਣਾ ਪਿਆ। ਇਹ ਲੋਕਾਂ ਦੀ ਉਹ ਰਵਨੀਤ ਸਿੰਘ ਬਿੱਟੂ ਤੇ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਕਹਿ ਰਹੇ ਨੇ ਕਿ ਇਹ ਸਾਰੀ ਇੱਕ ਹਮਦਰਦੀ ਦੀ ਇੱਕ ਪ੍ਰਕਿਰਿਆ, ਸਿਆਸੀ ਪ੍ਰਕਿਰਿਆ। ਹਾਲਾਂਕਿ ਉਹਨਾਂ ਦਾ ਜਵਾਬ ਵੀ ਆ ਗਿਆ ਰਵਨੀਤ ਸਿੰਘ ਬਿੱਟੂ ਹੋਣਾਂ ਦਾ, ਪਰ ਸਿਆਸਤ ਦੇ ਵਿੱਚ ਜਦੋਂ ਇੱਦਾਂ ਮੌਕਾ ਮਿਲਦਾ ਤੇ ਹਰ ਕੋਈ ਫਿਰ ਕਹਿ ਹੀ ਦਿੰਦਾ ਕਿ ਚਲੋ ਵਗਦੀ ਗੰਗਾ ਦੇ ਵਿੱਚ ਹੱਥ ਧੋ ਲੈਣੇ ਚਾਹੀਦੇ ਆ, ਕਿਉਂਕਿ ਸਿਆਸੀ ਆ, ਸਿਆਸੀ ਜਦੋਂ ਸ਼ਰੀਕ ਆਹਮਣੇ ਸਾਹਮਣੇ ਹੁੰਦੇ ਨੇ ਤੇ ਬੜਾ ਕੁਛ ਇਹਦੇ 'ਚ ਬੰਦੇ ਨੂੰ ਕੋਸ਼ਿਸ਼ ਕੀਤੀ ਜਾਂਦੀ ਕਿ ਜਿੰਨਾ ਇਹਨੂੰ ਦੱਬਿਆ ਜਾਵੇ, ਦੱਬ ਲਓ, ਚੰਗੇ ਰਹੋਗੇ। ਹੁਣ ਇਹ ਜਿਹੜਾ ਰਵਨੀਤ ਸਿੰਘ ਬਿੱਟੂ ਦੇ ਵਾਸਤੇ ਮੁਸੀਬਤਾਂ ਲੱਗਦਾ ਖਤਮ ਨਹੀਂ ਹੋ ਰਹੀਆਂ। ਇੱਕ ਤੇ ਪਹਿਲਾਂ ਕਹਿੰਦੇ ਸੀ ਕਿ ਮੇਰਾ ਤੇ ਕੋਈ ਵਿਰੋਧ ਨਹੀਂ ਕਰ ਸਕਦਾ, ਫਿਰ ਕਿਸਾਨਾਂ ਨੇ ਵਿਰੋਧ ਕੀਤਾ ਤੇ ਫਿਰ ਰਵਨੀਤ ਸਿੰਘ ਬਿੱਟੂ ਹੋਣਾਂ ਨੂੰ ਲਾਈਵ ਹੋਣਾ ਪਿਆ, ਰੋਣ ਮਤਲਬ ਉਸ ਅਵਸਥਾ ਦੇ ਵਿੱਚ ਪਹੁੰਚ ਗਏ ਸੀ। ਫਿਰ ਉਹਨਾਂ ਨੂੰ ਭੁੰਜੇ ਰਾਤ ਕੱਟਣੀ ਪਈ, ਸੌਣਾ ਪਿਆ, ਸਵੇਰੇ ਨਾਲੇ ਬ੍ਰੇਕਫਾਸਟ ਕੀਤਾ, ਨਾਲੇ ਲਾਈਵ ਵੀ ਹੋ ਗਏ। ਇਹ ਹੁਣ ਜਿਹੜੀ ਸਥਿਤੀ ਆ ਰਵਨੀਤ ਸਿੰਘ ਬਿੱਟੂ ਦੀ ਇਸ ਮੌਕੇ, ਕਿਉਂਕਿ ਇੱਕ ਤੇ ਕਾਂਗਰਸ ਪਾਰਟੀ ਛੱਡੀ ਆ, ਪੁਰਾਣਾ ਪਰਿਵਾਰ ਸੀ, ਮਿਹਣੇ ਵੀ ਸੁਣਨੇ ਪੈ ਰਹੇ ਨੇ ਕਿ ਜਿੰਨਾ ਕਾਂਗਰਸ ਪਾਰਟੀ ਨੇ ਇਸ ਪਰਿਵਾਰ ਨੂੰ ਦਿੱਤਾ, ਪੰਜਾਬ 'ਚ ਹੋਰ ਕੋਈ ਅਜਿਹਾ ਪਰਿਵਾਰ ਨਹੀਂ ਆ ਕਿ ਡੀਐਸਪੀ ਦੀ ਨੌਕਰੀ ਤੋਂ ਲੈ ਕੇ ਮੁੱਖ ਮੰਤਰੀ ਦੇ ਅਹੁਦੇ ਦਿੱਤੇ ਨੇ। ਤੇ ਅਗਰ ਰਣਵੀਰ ਸਿੰਘ ਬਿੱਟੂ ਛੱਡਦੇ ਨੇ, ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਸੀ ਕਿ ਗਦਾਰ ਆ, ਇੱਥੇ ਲੜਾਈ ਹੁਣ ਗਦਾਰ ਦੀ ਤੇ ਵਫਾਦਾਰ ਦੀ ਆ। ਉਹ ਸਾਰੇ ਸਿਆਸੀ ਮਿਹਣੇ ਚੱਲ ਰਹੇ ਨੇ ਤੇ ਆਹ ਹੁਣ ਰਵਨੀਤ ਸਿੰਘ ਬਿੱਟੂ ਨੂੰ ਲੱਗਦਾ ਮਹਿਸੂਸ ਕਰ ਰਹੇ ਨੇ ਕਿ ਮੇਰੇ ਨਾਲ ਬਹੁਤ ਵੱਡੀ ਇੱਕ ਸਾਜ਼ਿਸ਼ ਹੋ ਰਹੀ ਹੈ, ਸਰਕਾਰ ਮੈਨੂੰ ਇਲੈਕਸ਼ਨ ਨਹੀਂ ਲੜਨਾ ਦੇਣਾ ਚਾਹੁੰਦੀ, ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਲੈ ਲਈ, ਕੋਠੀ ਖੋਹ ਲਈ, ਦੋ ਕਰੋੜ ਰੁਪਏ ਜੁਰਮਾਨਾ ਕਰ ਦਿੱਤਾ ਗਾ। ਹਾਲਾਂਕਿ ਜੁਰਮਾਨਾ ਤੇ ਦੋ ਕਰੋੜ ਬਣਦਾ ਨਹੀਂ ਸੀ, ਸਾਲ ਦਾ ਲੱਖ ਰੁਪਈਆ ਬਣਦਾ ਸੀ, ਬਾਰਾਂ ਲੱਖ ਬਣਦਾ ਸੀ, ਉਹ ਜਿਹੜਾ ਉਹਨਾਂ ਨੇ ਹਿਸਾਬ ਕਿਤਾਬ ਦਿੱਤਾ। ਪਰ ਇਹਦੇ 'ਚ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਦਫ਼ਤਰ ਹੈ, ਉਹਨਾਂ ਦੀ ਜਿਹੜੀ ਜਵਾਬਦੇਹੀ ਆ ਉਹ ਜ਼ਿਆਦਾ ਹੋਣੀ ਚਾਹੀਦੀ ਆ ਕਿ ਪਹਿਲਾਂ ਤੁਸੀਂ ਡਰਦੇ ਕਿ ਸਰਕਾਰ ਸੀ ਜਾਂ ਐਮਪੀ ਸੀ, ਤੁਸੀਂ ਉਦੋਂ ਕਿਉਂ ਨਹੀਂ ਚਿੱਠੀਆਂ ਭੇਜੀਆਂ, ਹੁਣ ਕਿਉਂ ਭੇਜੀਆਂ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਮਤਲਬ ਅਫਸਰ ਜਿਹੜੇ ਨੇ ਕੋਈ ਵੀ ਨੇ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ, ਇਹ ਅੱਜ ਕੱਲ੍ਹ ਇਹਨਾਂ ਦੀ ਰੀੜ੍ਹ ਦੀ ਹੱਡੀ 'ਚ ਦਮ ਨਹੀਂ ਰਹਿ ਗਿਆ, ਬਿਨਾਂ ਹੱਡੀ ਵਾਲੇ ਇਹ ਅਫਸਰ ਨੇ। ਅਫਸਰ ਤਾਂ ਉਹੀ ਹੁੰਦਾ ਕਿ ਚਾਹੇ ਤੁਹਾਡੀ ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਕਿਸੇ ਵੀ ਪਾਰਟੀ ਦਾ ਐਮਪੀ ਹੋਵੇ, ਜੋ ਕਾਨੂੰਨ ਕਹਿੰਦਾ ਉਸ ਕਾਨੂੰਨ ਦੇ ਤਹਿਤ ਉਹਨਾਂ ਨੂੰ ਨੋਟਿਸ ਭੇਜਣੇ ਚਾਹੀਦੇ। ਦੋ ਹਜ਼ਾਰ ਪੰਦਰਾਂ ਦਾ ਰੌਲਾ ਕੋਠੀ ਦਾ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ। ਫਿਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਪੌਣੇ ਪੰਜ ਸਾਲ, ਫਿਰ ਇੱਕ ਸੌ ਗਿਆਰਾਂ ਦੇ ਚਰਨਜੀਤ ਚੰਨੀ ਦੀ ਸਰਕਾਰ ਰਹੀ ਹੈ। ਫਿਰ ਉੱਨੀ ਦੇ ਵਿੱਚ ਜਦੋਂ ਲੋਕ ਸਭਾ ਚੋਣ ਲੜਦੇ ਨੇ ਲੁਧਿਆਣੇ ਤੋਂ ਹੀ ਤੀਜੀ ਵਾਰ ਰਵਨੀਤ ਸਿੰਘ ਬਿੱਟੂ, ਉਦੋਂ ਹੀ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜੇ ਡਿਊ ਆ, ਜਿਹੜਾ ਐਨ ਡੀ ਸੀ ਜਾਂ ਜਿਹੜਾ ਉਹਨਾਂ ਬਕਾਇਆ ਸੀ, ਉਹ ਕਿਉਂ ਨਹੀਂ ਲਿਆ? ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ ਕਿ ਮਤਲਬ ਅਫਸਰ ਉਦੋਂ ਵੀ ਡਰ ਰਹੇ ਸੀ ਤੇ ਅਫਸਰ ਅੱਜ ਵੀ ਡਰ ਰਹੇ। ਤੇ ਜੇ ਇਹੋ ਜਿਹੇ ਅਫਸਰ ਡਰਪੋਕ ਨੇ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਉੱਤਰਾਖੰਡ ਦੇ ਵਿੱਚ ਆਈਏਐਸ ਟ੍ਰੇਨਿੰਗ ਸੈਂਟਰ ਹੈ ਨਾ ਮਸੂਰੀ, ਉੱਥੇ ਮੁੜ ਭੇਜ ਦੇਣਾ ਚਾਹੀਦਾ ਹੈਗਾ, ਜਾਂ ਇਹੋ ਜਿਹੇ ਲੋਕਾਂ ਨੂੰ ਘਰ ਬੈਠ ਦੇਣਾ ਚਾਹੀਦਾ ਹੈਗਾ ਕਿ ਜੇ ਤੁਸੀਂ ਆਪਣੀ ਕੁਰਸੀ ਦੀ ਦੁਰਵਰਤੋਂ ਕਰਦੇ ਹੋ, ਜੇ ਸਹੀ ਉਪਯੋਗ ਨਹੀਂ ਕਰਦੇ, ਤੁਹਾਡੇ ਵਾਸਤੇ ਚਾਹੇ ਕਾਨੂੰਨ ਕੀ ਕਹਿੰਦਾ, ਚਾਹੇ ਕੋਈ ਚਪੜਾਸੀ ਹੈ, ਚਾਹੇ ਕੋਈ ਚੀਫ ਮਿਨਿਸਟਰ ਜਾਂ ਕੋਈ ਸਰਪੰਚ ਹੈ, ਚਾਹੇ ਕੋਈ ਐਮਪੀ ਹੈ, ਜੋ ਰੂਲ ਇੱਕ ਵਾਸਤੇ ਉਹ ਸਾਰਿਆਂ ਵਾਸਤੇ ਇੱਕੋ ਜਿਹੇ ਹੁੰਦੇ। ਇਹ ਨਹੀਂ ਹੈ ਕਿ ਪੰਚਾਂ ਸਰਪੰਚਾਂ ਵਾਸਤੇ ਹੋਰ ਹੁੰਦੇ ਨੇ ਤੇ ਚੁਣੇ ਹੋਏ ਐਮ ਐਲ ਏ ਤੇ ਐਮਪੀ ਵਾਸਤੇ ਕੁਝ ਹੋਰ ਹੁੰਦੇ ਨੇ।
ਜੀ। ਤਾਂ ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਕੀ ਸੋਚਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ।